ਬੀਜ ਵੀ ਬਹੁਤ ਮਾੜੇ ਦੇ ਰਹੀਆਂ ਸਰਕਾਰਾਂ, ਸਾਨੂੰ ਬੀਜ ਨਹੀਂ ਚੱਜ ਦੇ ਆ ਰਹੇ। ਜੇ ਸਰਕਾਰਾਂ ਏਜੰਸੀਆਂ ਨੂੰ ਖਿੱਚਣ ਤੇ ਸਾਨੂੰ ਬੀਜ ਚੰਗੇ ਮਿਲ ਜਾਣ ਤਾਂ ਨਰਮਾ ਹੋ ਸਕਦਾ, ਪਰ ਨਹੀਂ ਤਾਂ ਤੁਸੀਂ ਦੇਖਦੇ ਹੋ ਇਹਨੂੰ ਇੱਕ ਵੀ ਟਿੰਡਾ ਨਹੀਂ ਲੱਗਿਆ ਗਾ, ਇੱਕ ਵੀ ਕਿਤੇ। ਨਰਮੇ ਦਾ ਕੱਦ ਵੇਖੋ ਤੁਸੀਂ, ਖੜੇ ਆਪਾਂ ਨਰਮੇ ਦੇ ਵਿੱਚ ਦੀਂਦੇ ਨਹੀਂ, ਪਰ ਇਹਨੂੰ ਟਿੰਡਾ ਇੱਕ ਵੀ ਨਹੀਂ ਲੱਗਿਆ।
ਤੁਸੀਂ ਦੇਖ ਰਹੇ ਹੋ Rozana Spokesman. ਬਠਿੰਡਾ ਦੇ ਵਿੱਚ ਪਿਛਲੇ 2-3 ਦਿਨਾਂ ਤੋਂ ਮੀਂਹ ਪੈ ਰਿਹਾ ਤੇ ਇਸ ਮੀਂਹ ਦੇ ਨਾਲ ਜਿੱਥੇ ਝੋਨੇ ਦੀ ਫਸਲ ਨੂੰ ਫਾਇਦਾ ਹੋਇਆ, ਉੱਥੇ ਨਰਮੇ ਨੂੰ ਇਹ ਮੀਂਹ ਨੁਕਸਾਨ ਪਹੁੰਚਾ ਰਿਹਾ, ਕਿਉਂਕਿ ਇਸ ਵਕਤ ਗੁਲਾਬੀ ਸੁੰਡੀ ਦਾ ਹਮਲਾ ਜਿਹੜਾ ਉਹਦੇ ਚਾਂਸ ਵੱਧ ਜਾਂਦੇ ਆ ਤੇ ਪਿਛਲੇ ਵਾਰ ਵੀ ਨਰਮੇ ਨੂੰ ਬਹੁਤ ਨੁਕਸਾਨ ਹੋਇਆ। ਇਸ ਵਕਤ ਤਿਉਣ ਪਿੰਡ ਦੇ ਵਿੱਚ ਹੈਗੇ ਆ, ਤੁਹਾਨੂੰ ਦਿਖਾ ਦੇ ਕਿਸਾਨਾਂ ਦੀ ਜਿਹੜੀ ਚਿੰਤਾ ਹੈ ਉਹ ਵਧਣੀ ਸ਼ੁਰੂ ਹੋ ਗਿਆ, ਕਿਉਂਕਿ ਮੀਂਹ ਪੈ ਰਿਹਾ ਇਸ ਇਲਾਕੇ ਦੇ ਵਿੱਚ ਪਿਛਲੇ 2-3 ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ। ਅੱਜ ਵੀ ਜਿਹੜੇ ਬੱਦਲਵਾਈ ਬਹੁਤ ਬਣੀ ਹੋਈ ਹੈ, ਪਰ ਨਰਮੇ ਦੀ ਹਾਈਟ ਤੁਸੀਂ ਦੇਖ ਰਹੇ ਹੋ 5 5.5 6 ਫੁੱਟ ਤੱਕ ਨਰਮੇ ਦੀ ਹਾਈਟ ਹੈਗੀ ਹੈ। ਪਰ ਇਹ ਨਰਮੇ ਦੇ ਵਿੱਚੋਂ ਜੇ ਕਹਿ ਦਈਏ ਕਿ ਇਹਦੇ ਵਿੱਚੋਂ ਕਿਸਾਨਾਂ ਨੂੰ ਕੁਝ ਨਿਕਲੂਗਾ, ਉਹਦੇ ਚਾਂਸ ਬੜੇ ਘੱਟ ਲੱਗਦੇ ਆ, ਕਿਉਂਕਿ ਜਿਹੜੀ ਗੁਲਾਬੀ ਸੁੰਡੀ ਹੈ ਉਹਨੂੰ ਰੋਕਣ ਵਾਸਤੇ ਬੜਾ ਕੁਝ ਫੀਰੋਮੋਨ ਟਰੈਪ ਵਗੈਰਾ ਵੀ ਜਿਹੜੇ ਲਗਾਏ ਗਏ ਆ ਖੇਤੀਬਾੜੀ ਵਿਭਾਗ ਵੱਲੋਂ। ਪਰ ਜਿਹੜੇ ਇਹ ਤੁਹਾਨੂੰ ਇੱਕ ਵਾਰ ਦਿਖਾਉਂਦੇ ਹਾਂ ਅਸੀਂ, ਜਿਹੜੇ ਟਿੰਡੇ ਜਾਂ ਫੁੱਲ ਲੱਗਦੇ ਆ ਉਹਨਾਂ ਦੇ ਵਿੱਚ ਗੁਲਾਬੀ ਸੁੰਡੀ ਦਾ ਜਿਹੜਾ ਖਤਰਾ ਹੈ ਉਹ ਵੱਧ ਜਾਂਦਾ। ਹਾਲਾਂਕਿ ਇਸ ਖੇਤ ਦੇ ਵਿੱਚ ਵੀ ਜਿਹੜਾ ਕਹਿ ਸਕਦੇ ਹਾਂ ਕਿ ਕਿਸਾਨਾਂ ਨੂੰ ਚਿੰਤਾ ਇਹ ਵੱਧ ਗਈ ਕਿਉਂਕਿ 2-3 ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ, ਤਾਂ ਅੱਜ ਵੀ ਮੀਂਹ ਦੇ ਅਸਾਰ ਹੈਗੇ ਆ। ਜੇ ਇਹ ਮੀਂਹ ਪੈਂਦਾ ਤਾਂ ਗੁਲਾਬੀ ਸੁੰਡੀ ਦੇ ਚਾਂਸ ਵਧਣਗੇ। ਫਲਾਵਰਿੰਗ ਤੇ ਨਰਮਾ ਆਇਆ ਹੋਇਆ, ਫੁੱਲ ਇਹਦੇ ਤੇ ਪੈ ਚੁੱਕਾ, ਕਾਫੀ ਵਧੀਆ ਹਾਈਟ ਹੈ। ਤੁਹਾਨੂੰ ਦਿਖਾਣੇ ਇੱਕ ਵਾਰੀ ਕੈਮਰੇ ਜ਼ਰੀਏ ਅਸੀਂ, ਹਾਈਟ ਬਹੁਤ ਸੋਹਣੀ ਹੈ ਇਸ ਨਰਮੇ ਦੀ, ਪਰ ਲੱਗਦਾ ਨਹੀਂ ਹੈ ਕਿ ਇਹਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਿਕਲੂਗਾ, ਕਿਉਂਕਿ ਲਗਾਤਾਰ ਸਰਕਾਰ ਵੀ ਕਹਿ ਰਹੀ ਹੈ ਕਿ ਕਿਸਾਨ ਜਿਹੜੇ ਹੈਗੇ ਆ ਝੋਨੇ ਦੀ ਰਕਬਾ ਘਟਾਉਣ, ਨਰਮੇ ਦਾ ਵਧਾਉਣ, ਪਰ ਨਰਮੇ ਦੇ ਵਿੱਚ ਨੁਕਸਾਨ ਹੁੰਦਾ ਜਾ ਰਿਹਾ, ਕਿਸਾਨਾਂ ਦਾ ਨੁਕਸਾਨ ਹੁੰਦਾ ਜਾ ਰਿਹਾ। ਨਰਮੇ ਦਾ ਕਾਰਨ ਕੁਦਰਤ, ਕਿਤੇ ਨਾ ਕਿਤੇ ਜਿਹੜੇ ਬੀਜ ਹੈਗੇ ਆ ਉਹ ਵੀ ਸਹੀ ਨਹੀਂ ਮਿਲੇ ਪਿਛਲੇ ਸਮੇਂ, ਤੇ ਹੁਣ ਇਸ ਵਾਰੀ ਕੁਦਰਤ ਵੀ ਕਿਸਾਨਾਂ ਦਾ ਸਾਥ ਨਹੀਂ ਦੇ ਰਹੀ। ਇਸ ਵਕਤ ਜਿਹੜਾ ਮੀਂਹ ਪੈ ਰਿਹਾ ਹੈ, ਇਹ ਮੀਂਹ ਪੈਣ ਦੇ ਨਾਲ ਤੁਹਾਨੂੰ ਨਰਮੇ ਦੀ ਅਸੀਂ ਤਸਵੀਰ ਵੀ ਦਿਖਾਉਂਦੇ ਹਾਂ। ਕਿਸਾਨ ਜਿਹੜੇ ਹੈਗੇ ਉਹ ਇਸ ਵਕਤ ਸਾਡੇ ਨਾਲ ਹੈਗੇ, ਉਹਨਾਂ ਦੇ ਹੱਥ ਦੇ ਵਿੱਚ ਆਹ ਤੁਸੀਂ ਦੇਖੋ ਫੁੱਲ ਹੈਗੇ, ਇਹਦੇ ਥੱਲੇ ਜਿਹੜਾ ਟੀਂਡਾ ਬਣਦਾ, ਤਾਂ ਇਹ
ਸਾਰਾ ਖਰਾਬ ਕੀਤਾ, ਕਿਉਂਕਿ ਹਜੇ ਬਰੀਕ ਹੈ, ਬਹੁਤ ਦਿਖ ਨਹੀਂ ਰਹੀ।
ਜਿਹੜੀ ਸੁੰਡੀ ਹੈਗੀ ਜਾਂ ਕਹਿ ਦਈਏ ਜਿਹੜਾ ਪਹਿਲਾਂ ਚਿੱਟਾ ਮੱਛਰ ਤਾਂ ਕਾਫੀ ਸੀ, ਪਰ ਉਹ ਤਾਂ ਫਿਲਹਾਲ ਇੱਥੇ ਘਟ ਚੁੱਕਿਆ, ਪਰ ਮਿਲੀ ਬੱਗ ਦਾ ਵੀ ਹੁਣ ਜਿਹੜਾ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ, ਫੁੱਲ ਦੇਖ ਕੇ ਤੁਸੀਂ, ਇਹ ਇੱਕ ਮਿਲੀ ਬੱਗ ਹੈ, ਚਿੱਟੇ ਰੰਗ ਦਾ ਕੀੜਾ ਹੁੰਦਾ, ਇਹ ਵੀ ਜਿਹੜਾ ਫੁੱਲ ਖਾ ਜਾਂਦਾ।
ਨਾਲ ਮਿਲੀ ਬੱਗ ਦਾ ਵੀ ਆ ਗਿਆ, ਮਿਲੀ ਬੱਗ ਹੈ, ਇਹ ਮਿਲੀ ਬੱਗ ਦਾ ਵੀ ਨਾਲ।
ਤੇ ਬਾਈ ਜੀ ਨਾਲ ਗੱਲ ਕਰਦੇ ਆ ਜਿਹੜੇ ਕਿਸਾਨ ਨੇ। ਬਾਈ ਜੀ, 2 ਦਿਨਾਂ ਤੋਂ ਮੌਸਮ ਜਿਹੜਾ ਹੈਗਾ ਬਠਿੰਡੇ 'ਚ ਮੈਨੂੰ ਲੱਗਦਾ ਜ਼ਿਆਦਾ ਮੀਂਹ ਪੈਣ ਲੱਗ ਗਿਆ, ਝੋਨੇ ਨੂੰ ਫਾਇਦਾ ਤੇ ਨਰਮੇ ਨੂੰ ਹੁਣ ਕਿਸ ਤਰੀਕੇ ਦਾ ਨੁਕਸਾਨ ਹੈ?
ਨਰਮੇ ਨੂੰ ਬਾਈ ਜੀ ਨੁਕਸਾਨ ਬਹੁਤ ਜ਼ਿਆਦਾ ਹੈ, ਕਿਉਂਕਿ ਆਹ ਤੁਸੀਂ ਦੇਖਿਆ ਨਰਮਾ, ਇਹ ਬੀਜ ਆ ਜਿਹੜੇ ਬੀਜ ਵੀ ਬਹੁਤ ਮਾੜੇ ਦੇ ਰਹੀਆਂ ਸਰਕਾਰਾਂ, ਸਾਨੂੰ ਬੀਜ ਨਹੀਂ ਚੱਜ ਦੇ ਆ ਰਹੇ।
ਜੇ ਸਰਕਾਰਾਂ ਏਜੰਸੀਆਂ ਨੂੰ ਖਿੱਚਣ ਤੇ ਸਾਨੂੰ ਬੀਜ ਚੰਗੇ ਮਿਲ ਜਾਣ ਤਾਂ ਨਰਮਾ ਹੋ ਸਕਦਾ, ਪਰ ਨਹੀਂ ਤਾਂ ਤੁਸੀਂ ਦੇਖਦੇ ਹੋ ਇਹਨੂੰ ਇੱਕ ਵੀ ਟੀਂਡਾ ਨਹੀਂ ਲੱਗਿਆ ਗਿਆ, ਇੱਕ ਵੀ ਕਿਤੇ।
5 5.5 ਫੁੱਟ ਦੇ ਨੇੜੇ ਤੇੜੇ ਹਾਈਟ ਹੈਗੀ ਨਰਮੇ ਦੇ ਅੱਗੇ, ਕਾਫੀ ਵੱਡਾ ਨਰਮਾ ਹੈ।
ਨਰਮਾ
ਪਰ ਹੁਣ ਇਹ ਮੀਂਹ ਜਿਹੜਾ ਸ਼ੁਰੂ ਹੋਇਆ ਪੈਣਾ, ਇਸ ਮੀਂਹ ਕੀ ਨੁਕਸਾਨ ਕਰੂਗਾ ਇਹਨੂੰ?
ਇਹੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਨਰਮੇ ਦਾ ਕੱਦ ਵੇਖੋ ਤੁਸੀਂ, ਖੜੇ ਆਪਾਂ ਨਰਮੇ ਦੇ ਵਿੱਚ ਦੀਂਦੇ ਨਹੀਂ, ਪਰ ਇਹਨੂੰ ਟੀਂਡਾ ਇੱਕ ਵੀ ਨਹੀਂ ਲੱਗਿਆ। ਨੁਕਸਾਨ ਇਹ ਹੈ ਵੀ ਹੁਣ ਜਿਹੜੀ ਇਹਨੂੰ ਮਿੱਲੀ ਬਾਗਾ ਤੁਹਾਨੂੰ ਦਿਖਾਈ ਹੈ ਪੈਣੀ ਸ਼ੁਰੂ ਹੋ ਗਈ, ਸੁੰਡੀ ਗੁਲਾਬੀ ਇਹਨੂੰ ਪੈਣੀ ਸ਼ੁਰੂ ਹੋ ਗਈ, ਫਲ ਇਹਨੂੰ ਲੱਗਦਾ ਨਹੀਂ, ਕਿਉਂਕਿ ਜਦੋਂ ਗੁਲਾਬੀ ਸੁੰਡੀ ਪੈਗੀ, ਮੀਂਹ ਪਈ ਹੈ, ਬੱਦਲਵਾਈ ਨਾਲ ਨਰਮੇ ਨੂੰ ਨੁਕਸਾਨ ਹੈ, ਕਿਉਂ ਜਿਹੜਾ ਫਲ ਹੈ ਟੀਂਡੇ ਲੱਗਦੇ ਆ, ਫੁੱਲ ਹੈ, ਉਹ ਗਲ ਜਾਣਗੇ।
ਇਹ ਹੁਣ ਮੌਸਮ ਖਰਾਬ ਕਰ,
ਕੋਈ ਮੌਸਮ ਖਰਾਬ ਕਰਕੇ ਜਿਹੜਾ ਫਲ ਲੱਗ ਰਿਹਾ ਉਹ ਸਾਰਾ ਨਾਲ ਦੀ ਨਾਲ ਗਲ ਕੇ ਥੱਲੇ ਡਿੱਗੀ ਜਾਂਦਾ। ਇਹ ਇੱਕ ਤਾਂ ਬੀਜ ਮਾੜੇ ਹੈ, ਇੱਕ ਉੱਤੋਂ ਮੌਸਮ ਦੀ ਮਾਰ ਹੈ, ਕਿਉਂਕਿ ਝੋਨੇ ਨੂੰ ਤਾਂ ਫਾਇਦਾ ਹੈ, ਪਰ ਨਰਮਾ ਸਾਨੂੰ ਇਸੇ ਕਰਕੇ ਫਾਇਦਾ ਹੈ ਵੀ ਸਾਡੇ ਨਰਮਾ ਬਹੁਤ ਘੱਟ ਹੈ। ਨਰਮਾ ਮਸਾਂ ਸਾਡੇ ਰੁਪਈਏ ਚੋਂ 5 ਪੈਸੇ ਵੀ ਹੈ, 5 ਪੈਸੇ ਵੀ ਨਹੀਂ ਗਾ।
ਪਰ ਉਹ ਵੀ ਮੈਨੂੰ ਲੱਗਦਾ ਕੁਦਰਤੀ ਮਾਰ ਹੇਠਾਂ ਉਹ ਵੀ ਖਤਮ ਹੋ
ਉਹ ਵੀ ਜਿਹੜਾ ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ ਵੀ ਉਹ ਜਿਹੜਾ ਹੈਗਾ 5 ਪੈਸੇ, ਉਹ ਵੀ ਕੁਦਰਤ ਦੀ ਮਾਰ ਹੇਠ ਆ ਗਿਆ। ਕੁਛ ਉੱਤੋਂ ਬੀਜ ਨਹੀਂ ਚੱਜ ਦੇ ਮਿਲੇ, ਕਿਉਂਕਿ ਨਰਮੇ ਨੂੰ ਫਲ ਲੱਗਿਆ ਨਹੀਂ ਚੱਜ ਨਾਲ, ਤੇ ਦੂਜਾ ਉੱਤੋਂ ਕੁਦਰਤ ਜਿਹੜੀ ਹੈ ਇਹ ਸਾਥ ਨਹੀਂ ਦੇ ਰਹੀ, ਉੱਤੋਂ ਮੀਂਹ ਵੱਧ ਪੈ ਰਹੇ ਆ। ਆਹ ਹੁਣ ਇੱਕ ਨਰਮਾ ਸਾਰਾ ਖਰਾਬ ਹੋਊਗਾ, ਨੁਕਸਾਨ ਹੀ ਬਹੁਤ ਹੈ।
ਨੁਕਸਾਨ ਪਹੁੰਚ ਰਿਹਾ। ਬਾਈ ਜੀ, ਹੁਣ ਦੇਖਿਆ ਤੁਸੀਂ ਇਹ?
ਇਹ 3-4 ਸਾਲਾਂ ਦੀ ਤਕਲੀਫ ਇਹੀ ਹੈ ਜੀ। ਮੰਨ ਲਾ ਵੀ ਕੋਈ ਵੀ ਸਪਰੇਅ ਇਹਨੂੰ ਕੰਟਰੋਲ ਨਹੀਂ ਕਰ ਰਹੀ ਨਰਮੇ ਨੂੰ। ਜਿਹੜੀ ਮੰਨ ਲਾ ਵੀ ਜਿਹੜੀ ਬਿਮਾਰੀ ਪੈ ਰਹੀ ਹੈ, ਗੁਲਾਬੀ ਸੁੰਡੀ ਪੈ ਰਹੀ ਆ, ਉਹਨੂੰ ਕੰਟਰੋਲ ਨਹੀਂ ਕਰ ਰਹੀ। 3-4 ਸਾਲਾਂ ਦਾ ਇਹੀ ਪ੍ਰੋਬਲਮ ਆ ਰਹੀ ਹੈ ਜਿਹੜੀ ਆ ਰਹੀ ਹੈ ਨਾ।
ਅੱਛਾ, ਤੇ ਹੁਣ ਜਿਹੜਾ ਇਹ ਮੌਸਮ ਇਸ ਵਕਤ ਮੀਂਹ ਦਾ ਬਣਿਆ ਹੋਇਆ, 2 ਦਿਨ ਤੋਂ ਪੈ ਰਿਹਾ, ਪੈ ਵੀ ਰਿਹਾ ਗਿੱਦੜਬਾਹਾ ਏਰੀਆ 'ਚ ਕਾਫੀ ਮੀਂਹ ਪੈ ਰਿਹਾ,
ਹਾਂਜੀ ਹਾਂਜੀ, ਦੇਖੋ ਮੀਂਹ ਦਾ ਜਿਹੜਾ ਪੈਣਾ ਉਹਦਾ ਪੈਣਾ ਹੀ ਹੈ ਜੀ, ਕੁਦਰਤੀ ਹੈ ਜੀ, ਹਨਾ, ਇਹ ਤਾਂ ਆਏ ਵਾਰ ਹੀ ਪੈਂਦਾ ਜੀ।
ਨੁਕਸਾਨ ਪਹੁੰਚਾਊਗਾ ਇਹਨੂੰ?
ਹਾਂਜੀ,
ਨੁਕਸਾਨ ਪਹੁੰਚਾਊਗਾ ਇਹਨੂੰ?
ਨਹੀਂ ਨੁਕਸਾਨ ਦੇਖੋ ਜੀ, ਨੁਕਸਾਨ ਤਾਂ ਰੱਬ ਦੇ ਹੱਥ ਹੈ ਜੀ ਉਹ ਤਾਂ, ਕਿ ਨਹੀਂ?
ਜਿਹੜਾ ਮੇਰਾ ਕਹਿਣ ਦਾ ਸਵਾਲ ਇਹ ਹੈ ਕਿ ਜੇ ਹੁਣ ਮੀਂਹ
ਨਹੀਂ, ਨਰਮੇ ਤੋਂ ਖਰਾਬ ਹੈ।
ਇਹ ਚੀਜ਼ ਤਾਂ
ਪੈਂਦਾ, ਜਿਵੇਂ 2 ਦਿਨ ਤੋਂ ਮੀਂਹ ਪੈ ਰਿਹਾ, ਕਿ ਉਹ ਨਰਮੇ ਨੂੰ ਤਾਂ ਫਾਇਦਾ ਜਾਂ ਨੁਕਸਾਨ ਹੈ?
ਜਿਹੜਾ ਨੁਕਸਾਨ ਹੈਗਾ ਜੀ ਉਹ ਹੁਣ ਇਹਦਾ ਮੀਂਹ ਦਾ ਨੁਕਸਾਨ ਇਹ ਹੈ ਵੀ ਜਦੋਂ ਇਹਨੇ ਫਲ ਬਣਾਉਣਾ ਹੋਣਾ, ਇਹਦੇ ਫੁੱਲ ਫਲ ਜਿਹੜੇ ਮਤਲਬ ਵੀ ਸਾਰੇ ਖਤਮ ਕਰ ਦੇਣਾ ਇਹਨੇ, ਠੀਕ ਹੈ ਨਾ ਜੀ।
ਹਾਂ,
ਬਿਮਾਰੀਆਂ ਦੀ ਮਤਲਬ ਵੀ ਉਹਨਾਂ ਤੇ ਜ਼ਿਆਦਾ ਪ੍ਰਹਾਰ ਹੋ ਜਾਣਾ।
ਅਸਰ ਮਤਲਬ ਪ੍ਰਹਾਰ ਹੁੰਦਾ, ਮਤਲਬ ਉਹੀ ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਹੁਣ ਬਾਈ ਜੀ ਮੀਂਹ ਜਿਹੜਾ ਪੈ ਰਿਹਾ,
ਹਾਂਜੀ ਹਾਂ, ਹਾਂਜੀ ਹਾਂ, ਬਿਮਾਰੀਆਂ ਦਾ ਪ੍ਰਹਾਰ ਜ਼ਿਆਦਾ ਹੋ ਜਾਣਾ।
ਹਾਂਜੀ ਹਾਂਜੀ,
ਇਹ ਮੀਂਹ ਲੱਗਦਾ ਬਿਮਾਰੀਆਂ ਵਧਾਊਗਾ ਨਰਮੇ 'ਚ,
ਵਧਾਊਗਾ ਜੀ ਬਿਲਕੁਲ, ਕਿਉਂਕਿ ਸਿੱਲ ਵਧਣੀ ਹੈ। ਸਿੱਲ ਕਰਕੇ ਇੱਕ ਤਾਂ ਹਾਈਟ ਇਹਦੀ ਵਧਣ ਲੱਗ ਗਈ, ਠੀਕ ਹੈ। ਜਦੋਂ ਨਾ ਸਪਰੇਅ ਹੋਣੀ ਹੈ, ਬਾਰਿਸ਼ਾਂ 'ਚ ਕੋਈ ਸਪਰੇਅ ਨਹੀਂ ਹੁੰਦੀ, ਕੋਈ ਹੋਰ ਨਹੀਂ, ਤਾਂ ਫਰਕ ਪੈਣਾ ਹੀ ਪੈਣਾ ਇਸ ਚੀਜ਼ ਤੇ। ਆਹ ਚੀਜ਼।
ਕਿ ਲੱਗਦਾ ਇਹ ਫਸਲ ਬਚੂਗੀ ਆਉਣ ਵਾਲੇ ਸਮੇਂ ਦੇ ਵਿੱਚ ਇਹ?
ਨਹੀਂ, ਨਰਮਾ ਤਾਂ ਮੈਨੂੰ ਐਂ ਲੱਗਦਾ ਵੀ ਮਾਲਵਾ ਪੱਟੀ ਚੋਂ ਇੱਧਰ ਤਾਂ ਨਰਮਾ ਖਤਮ ਹੈ, ਆਪਣੇ ਦਾ ਨਾਮ ਮੁਮਕਿਨ ਨਰਮਾ ਜਦੋਂ ਹੁੰਦਾ ਹੀ ਨਹੀਂ ਗਾ, ਨਾ ਬੀਜ ਚੱਜ ਦੇ ਮਿਲਦੇ ਆ, ਨਾ ਰੇਹ ਸਪਰੇਅ ਚੱਜ ਦੀ ਮਿਲਦੀ ਹੈ।
ਆਉਣ ਵਾਲੇ ਸਮੇਂ ਤਾਂ ਇਹ ਤਾਂ ਨਾਮੁਮਕਿਨ ਹੀ ਹੈ ਜੀ।
ਜੇ ਸਪਰੇਹਾਂ ਚੱਜ ਦੀਆਂ ਮਿਲਣ, ਬੀਜ ਚੱਜ ਦੇ ਮਿਲਣ, ਤਾਂ ਅਸੀਂ ਝੋਨੇ ਦਾ ਖਹਿੜਾ ਛੱਡੀਏ ਤੇ ਨਰਮੇ ਵੱਲ ਆ ਜਾਈਏ। ਨਰਮਾ ਸਾਨੂੰ ਖੇਤੀ ਚੰਗੀ ਹੈ, ਨਾਲੇ ਮਜ਼ਦੂਰਾਂ ਨੂੰ ਕੋਈ ਚੁਗਾਈ ਹੋ ਚੁਗਣ ਤੇ ਉਹਨਾਂ ਨੂੰ ਫਾਇਦਾ ਹੋਵੇ, ਨਾਲੇ ਸਾਡੇ ਨਰਮਾ ਹੋ ਜੇ, ਸਾਨੂੰ ਤਾਂ ਫਾਇਦਾ ਹੈ। ਪਰ ਹੁਣ ਇਹ ਜਿਹੜਾ ਮੀਂਹ ਹੈ, ਮੀਂਹ ਦਾ ਕਰਕੇ ਨੁਕਸਾਨ ਹੋ ਰਿਹਾ, ਇਸ ਕਰਕੇ ਵੀ ਸਾਡੇ ਨਰਮੇ ਤੋਂ ਮੈਨੂੰ ਲੱਗਦੀ ਹੱਥ ਖੜੇ ਹੋ ਜਾਣਗੇ ਇਹ ਤੋਂ ਬਾਅਦ ਬਸ।
ਜੀ ਬਿਲਕੁਲ, ਨਰਮੇ ਦੀ ਕਾਫੀ ਚੰਗੀ ਹਾਈਟ ਹੈਗੀ, ਪਰ ਹੁਣ ਜਿਹੜਾ ਇਸ ਵਕਤ ਮੀਂਹ ਪੈ ਰਿਹਾ, ਇਹ ਮੀਂਹ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਨਰਮੇ ਦੀ ਆ ਜਿਹੜੀ ਤੁਸੀਂ ਫਸਲ ਦੇਖ ਰਹੇ ਹੋ ਇੱਥੇ ਇਸ ਵਕਤ ਖੇਤ ਦੇ ਵਿੱਚ ਹੈਗੇ, ਕਾਫੀ ਵਧੀਆ ਹਾਈਟ ਹੈਗੀ ਇਸ ਨਰਮੇ ਦੀ, ਪਰ ਜਿਹੜਾ ਫੁੱਲ ਲੱਗਦਾ ਉਹ ਫੁੱਲ ਨੂੰ ਸਿੱਲ ਦੇ ਕਾਰਨ ਨੁਕਸਾਨ ਹੁੰਦਾ ਹੈ। ਜਿਹੜੇ ਕੀੜੇ ਹੈਗੇ ਆ, ਯਾਨੀ ਗੁਲਾਬੀ ਸੁੰਡੀ ਹੋਵੇ ਜਾਂ ਮਿਲੀ ਬੱਗ ਹੋ ਗਈ, ਤਾਂ ਉਹਦਾ ਖਤਰਾ ਮੀਂਹ ਦੇ ਕਾਰਨ ਨਮੀ ਦੇ ਕਰਕੇ ਵੱਧ ਜਾਂਦਾ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਮੀਂਹ ਦੇ ਮੌਸਮ ਦੇ ਵਿੱਚ ਨਰਮੇ ਤੇ ਰੇਹਾਂ ਸਪਰੇਹਾਂ ਵੀ ਕੰਮ ਨਹੀਂ ਕਰਦੀਆਂ। ਇਸ ਕਰਕੇ ਪਹਿਲਾਂ ਕਹਿ ਦਈਏ ਕਿ ਜਿਹੜੇ ਬੀਜ ਕਿਸਾਨਾਂ ਤੱਕ ਸਹੀ ਨਹੀਂ ਪਹੁੰਚੇ, ਉੱਤੋਂ ਕੁਦਰਤ ਦੀ ਮਾਰ ਲਗਾਤਾਰ ਕਿਸਾਨਾਂ ਤੇ ਪੈ ਰਹੀ ਹੈ। ਤਾਂ ਇਹ ਮਾਲਵਾ ਪੱਟੀ ਇਲਾਕੇ ਦੇ ਵਿੱਚੋਂ ਕਿਸਾਨ ਆਉਣ ਵਾਲੇ ਸਮੇਂ ਵਿੱਚ ਨਰਮਾ ਜਿਹੜਾ ਬੀਜਣਾ ਉਹ ਕਾਫੀ ਜ਼ਿਆਦਾ ਘਟਾ ਚੁੱਕਿਆ ਤੇ ਲੱਗਦਾ ਹੈ ਕਿ ਜੇ ਇਹੀ ਹਾਲਾਤ ਰਹੇ ਤਾਂ ਨਰਮਾ ਬਿਲਕੁਲ ਹੀ ਖਤਮ ਹੋ ਜਾਊਗਾ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਦੇਉਣ, ਬਠਿੰਡਾ।